ਸਤਿ ਸ਼੍ਰੀ ਅਕਾਲ ਜੀ। ਮੇਰੇ ਅੱਜ ਦਾ ਅਧਿਆਪਨ ਵਿਸ਼ਾ ਹੈ ਵਿਸ਼ੇਸ਼ਣ ਦੀ ਪਰਿਭਾਸ਼ਾ ਅਤੇ ਕਿਸਮਾਂ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ B A, B S C, B Com semester ਦੂਸਰਾ ਦੀ ਕੰਪਲਸਰੀ ਪੰਜਾਬੀ ਦੇ ਸਿਲੇਬਸ ਵਿੱਚ ਸੈਕਸ਼ਨ ਸੀ ਦਾ ਭਾਗ ਹੈ। ਅਸੀਂ ਸਭ ਤੋਂ ਪਹਿਲਾਂ ਵਿਸ਼ੇਸ਼ਣ ਦੀ ਪਰਿਭਾਸ਼ਾ ਨੂੰ ਧਿਆਨ ਵਿੱਚ ਰੱਖਾਂਗੇ। ਵਿਸ਼ੇਸ਼ਣ ਦੀ ਪਰਿਭਾਸ਼ਾ: ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਨਾਲ ਲੱਗ ਕੇ ਉਸ ਦੇ ਗੁਣ, ਔਗੁਣ ਜਾਂ ਗਿਣਤੀ ਮਿਣਤੀ ਦੱਸੇ ਅਤੇ ਉਸ ਨੂੰ ਆਮ ਤੋਂ ਵਿਸ਼ੇਸ਼ ਬਣਾਏ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਾਲਾ ਘੋੜਾ, ਚਿੱਟਾ ਕਬੂਤਰ। ਹੁਣ ਵਿਸ਼ੇਸ਼, ਇਹਦੇ ਵਿੱਚ ਵਿਸ਼ੇਸ਼ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ ਕਿ ਵਿਸ਼ੇਸ਼ ਕੀ ਹੁੰਦਾ ਹੈ। ਵਿਸ਼ੇਸ਼: ਜਿਸ ਨਾਮ ਜਾਂ ਪੜਨਾਂਵ ਸ਼ਬਦ ਨਾਲ ਵਿਸ਼ੇਸ਼ਣ ਲੱਗਾ ਹੁੰਦਾ ਹੈ, ਉਸ ਨਾਮ ਜਾਂ ਪੜਨਾਂਵ ਸ਼ਬਦ ਨੂੰ ਵਿਸ਼ੇਸ਼ਣ ਦਾ ਵਿਸ਼ੇਸ਼ ਕਿਹਾ ਜਾਂਦਾ ਹੈ। ਭਾਵ ਗ੍ਰਾਮੈਟੀਕਲੀ, ਵਿਆਕਰਨਕ ਪੱਧਰ 'ਤੇ ਆਪਾਂ ਨਾਮ ਜਾਂ ਪੜਨਾਂਵ ਨੂੰ ਵਿਸ਼ੇਸ਼ ਕਿਹਾ ਕਹਿੰਦੇ ਹਾਂ। ਜਿਵੇਂ ਕਿ ਉਦਾਹਰਣ ਵਜੋਂ, ਜਿਵੇਂ ਕਿ ਲੰਬੀ ਪਤਲੀ ਕੁੜੀ, ਇਸ ਵਿੱਚ ਕੁੜੀ ਹੈ ਜੋ ਉਹ ਵਿਸ਼ੇਸ਼ ਹੋਵੇਗਾ, ਕਿਉਂਕਿ ਕੁੜੀ ਪੜਨਾਂਵ ਵੀ ਲਿਆ ਜਾ ਸਕਦਾ, ਨਾਮ ਵੀ, ਅਤੇ ਉਸ ਨਾਲ ਅੱਗੇ ਲੱਗਣ ਵਾਲੇ ਸ਼ਬਦ ਨੇ ਜਿਹੜੇ ਉਸ ਦੀ ਵਿਸ਼ੇਸ਼ਤਾ ਨੂੰ ਦੱਸ ਰਹੇ ਨੇ ਕੁੜੀ ਦੀ ਨੂੰ, ਉਹ ਹੈ ਵਿਸ਼ੇਸ਼ਣ। ਕੁੜੀ ਵਿਸ਼ੇਸ਼ ਹੋਏਗਾ ਅਤੇ ਉਸ ਨਾਲ ਅੱਗੇ ਲੱਗੇ ਹੋਏ ਸ਼ਬਦ ਨੇ ਜਿਹੜੇ ਪਤਲੀ ਜਾਂ ਲੰਬੀ, ਉਹ ਵਿਸ਼ੇਸ਼ਣ ਹੋਣਗੇ। ਵਿਸ਼ੇਸ਼ਣ ਦੋ ਤਰ੍ਹਾਂ ਦੇ ਹੁੰਦੇ ਹਨ, ਵਿਸ਼ੇਸ਼ ਨਾਲ ਲੱਗਣ ਵਾਲੇ ਵਿਸ਼ੇਸ਼ਣ ਅਤੇ ਕਿਰਿਆ ਨਾਲ ਲੱਗਣ ਵਾਲੇ ਵਿਸ਼ੇਸ਼ਣ। ਵਿਸ਼ੇਸ਼ ਨਾਲ ਲੱਗਣ ਮਤਲਬ ਨਾਮ ਜਾਂ ਪੜਨਾਂਵ ਨਾਲ ਲੱਗਣ ਵਾਲੇ ਵਿਸ਼ੇਸ਼ਣ ਨੇ, ਉਹਨਾਂ ਦੀ ਮਹੱਤਤਾ ਨੂੰ ਦੱਸਣ ਵਾਲੇ ਜਿਹੜੇ ਸ਼ਬਦ ਹੋਣਗੇ, ਉਹਨਾਂ ਨੂੰ ਅਸੀਂ ਵਿਸ਼ੇਸ਼ਣ ਨਾਲ ਲੱਗਣ ਵਾਲੇ ਵਿਸ਼ੇਸ਼ ਨਾਲ ਲੱਗਣ ਵਾਲੇ ਵਿਸ਼ੇਸ਼ਣ ਕਹਾਂਗੇ। ਇਹ ਉਹ ਵਿਸ਼ੇਸ਼ਣ ਹੁੰਦੇ ਹਨ ਜਿਹੜੇ ਕਿਰਿਆ ਦੀ ਸਹਾਇਤਾ ਤੋਂ ਬਗੈਰ ਹੀ ਆਪਣੇ ਵਿਸ਼ੇਸ਼ ਦਾ ਗੁਣ ਜਾਂ ਔਗੁਣ ਦੱਸਣ, ਜਿਵੇਂ ਕਿ ਲਾਲ ਫੁੱਲ, ਮੋਟਾ ਮੁੰਡਾ, ਗੋਲ ਮੇਜ਼। ਹੁਣ ਇੱਥੇ ਫੁੱਲ, ਮੁੰਡਾ, ਮੇਜ਼ ਇਹ ਸਾਰੇ ਵਿਸ਼ੇਸ਼ ਨੇ ਅਤੇ ਇਹਨਾਂ ਨਾਲ ਲਾਲ, ਮੋਟਾ, ਗੋਲ ਇਹ ਸਾਰੇ ਵਿਸ਼ੇਸ਼ਣ ਨੇ, ਜਿਹੜੇ ਕਿ ਵਿਸ਼ੇਸ਼ ਨਾਲ ਲੱਗਣ ਵਾਲੇ ਵਿਸ਼ੇਸ਼ਣ ਵਜੋਂ ਇੱਥੇ ਪ੍ਰਗਟ ਹੋ ਰਹੇ ਨੇ, ਪੇਸ਼ ਹੋ ਰਹੇ ਨੇ। ਅੱਗੇ ਕਿਰਿਆ ਨਾਲ ਲੱਗਣ ਵਾਲੇ ਵਿਸ਼ੇਸ਼ਣ ਨੇ। ਇਹ ਉਹ ਵਿਸ਼ੇਸ਼ਣ ਹੁੰਦੇ ਹਨ ਜਿਹੜੇ ਕਿਰਿਆ ਦੀ ਸਹਾਇਤਾ ਨਾਲ ਆਪਣੇ ਵਿਸ਼ੇਸ਼ ਦਾ ਗੁਣ ਜਾਂ ਔਗੁਣ ਦੱਸਣ। ਇਹ ਇਸ ਦੀ ਉਦਾਹਰਣ ਜਿਸ ਤਰ੍ਹਾਂ ਉਹ ਪ੍ਰਾਚੀ ਬਹੁਤ ਤੇਜ਼ ਲਿਖਦੀ ਹੈ, ਸੁਰਜੀਤ ਬੜਾ ਚਲਾਕ ਹੈ, ਬਜ਼ੁਰਗ ਹੌਲੀ ਹੌਲੀ ਤੁਰ ਰਿਹਾ ਹੈ। ਭਾਵ ਕਿ ਪਿੱਛੇ ਕਿਰਿਆ ਦੀ ਵਿਸ਼ੇਸ਼ਤਾ ਨੂੰ ਜੋ ਦੱਸਦੇ ਹਨ, ਜਿਹੜੇ ਵਿਸ਼ੇਸ਼ਣ ਕਿਸੇ ਵੀ ਵਿਅਕਤੀ ਦੀ ਕਿਰਿਆ ਜਾਂ ਕੰਮ ਕਰਨ ਦੀ ਵਿਸ਼ੇਸ਼ਤਾ ਨੂੰ ਦੱਸਣ, ਉਸ ਨੂੰ ਆਪਾਂ ਕਿਰਿਆ ਨਾਲ ਲੱਗਣ ਵਾਲੇ ਵਿਸ਼ੇਸ਼ਣ ਜਿਹੜੇ ਨੇ ਉਹ ਕਹਿੰਦੇ ਹਾਂ। ਵਿਸ਼ੇਸ਼ਣ ਦੀਆਂ ਕਿਸਮਾਂ, ਮੁੱਖ ਵਿਸ਼ੇਸ਼ਣ ਦੀਆਂ ਕਿਸਮਾਂ ਜਿਹੜੀਆਂ ਨੇ ਉਹ ਪੰਜ ਹਨ। ਗੁਣਵਾਚਕ ਵਿਸ਼ੇਸ਼ਣ ਪਹਿਲੀ ਹੈ, ਦੂਸਰੀ ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਅਤੇ ਪੜਨਾਂਵੀ ਵਿਸ਼ੇਸ਼ਣ।
ਨੰਬਰ ਇੱਕ, ਗੁਣਵਾਚਕ ਵਿਸ਼ੇਸ਼ਣ ਨੇ ਜਿਹੜੇ ਪਰਿਭਾਸ਼ਾ ਇਹਦੀ ਦਿੰਦਿਆਂ ਕਹਾਂਗੇ, ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦਾ ਗੁਣ, ਔਗੁਣ ਜਾਂ ਚੰਗੇ ਮੰਦੇ ਨੂੰ ਪ੍ਰਗਟ ਕਰੇ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਕਾਲਾ, ਗੋਰਾ, ਭੋਲਾ, ਮਾੜਾ, ਨਿੱਕਾ, ਵੱਡਾ, ਲੰਬਾ, ਮਧਰਾ, ਭੱਦਾ, ਸੋਹਣਾ। ਭਾਵ ਕਿ ਉਸਦੇ ਗੁਣ ਨੂੰ ਦੱਸੇ ਜਾਂ ਔਗੁਣ ਵੀ ਹੋ ਸਕਦਾ ਹੈ, ਕਿਸੇ ਵਿਅਕਤੀ ਦੀ ਵਿਅਕਤਿਤਵ ਦੇ ਗੁਣਾਂ ਨੂੰ ਦੱਸਣ। ਗੁਣਵਾਚਕ ਵਿਸ਼ੇਸ਼ਣ ਦੀਆਂ ਅੱਗੋਂ ਫਿਰ ਤਿੰਨ ਅਵਸਥਾਵਾਂ ਹੁੰਦੀਆਂ ਹਨ। ਪਹਿਲੀ ਹੈ ਸਧਾਰਨ ਅਵਸਥਾ, ਦੂਸਰੀ ਹੈ ਅਧਿਕਤਮ ਅਵਸਥਾ, ਤੀਸਰੀ ਹੈ ਅਧਿਕਤਮ ਅਵਸਥਾ। ਭਾਵ ਪਹਿਲੀ ਸਧਾਰਨ ਅਵਸਥਾ, ਅਧਿਕਤਰ ਅਵਸਥਾ ਤੇ ਅਧਿਕਤਮ ਅਵਸਥਾ। ਸਭ ਤੋਂ ਪਹਿਲਾਂ ਆਪਾਂ ਸਧਾਰਨ ਅਵਸਥਾ ਬਾਰੇ ਗੱਲ ਕਰਾਂਗੇ। ਜਦੋਂ ਕਿਸੇ ਵਿਸ਼ੇਸ਼ ਦੇ ਗੁਣ ਜਾਂ ਔਗੁਣ ਨੂੰ ਤੁਲਨਾ ਕੀਤੇ ਬਿਨਾਂ ਹੀ ਸਧਾਰਨ ਰੂਪ ਵਿੱਚ ਦੱਸਿਆ ਜਾਵੇ ਤਾਂ ਉਸ ਨੂੰ ਵਿਸ਼ੇਸ਼ਣ ਦੀ ਸਧਾਰਨ ਅਵਸਥਾ ਕਿਹਾ ਜਾਂਦਾ ਹੈ। ਭਾਵ ਕਿਸੇ ਨਾਲ ਤੁਲਨਾ ਨਾ ਕੀਤੀ ਜਾਵੇ, ਕਿਸੇ ਦੇ ਗੁਣ ਦੀ ਦੂਸਰੇ ਵਿਅਕਤੀ ਦੇ ਗੁਣ ਨਾਲ ਤੁਲਨਾ ਨਾ ਕੀਤੀ ਜਾਵੇ। ਜਿਵੇਂ ਕਿ ਲੰਬਾ ਕੱਦ ਪੁਲਿਸ ਭਰਤੀ ਵਿੱਚ ਸਹਾਈ ਹੁੰਦਾ ਹੈ। ਇਹ ਸਧਾਰਨ ਅਵਸਥਾ ਵਿੱਚ ਕਿਸੇ ਨਾਲ ਕੋਈ ਤੁਲਨਾ ਨਹੀਂ ਕੀਤੀ ਕਿਸੇ ਦੀ ਵਿਸ਼ੇਸ਼ਤਾ ਦੀ, ਕਿਸੇ ਦੇ ਗੁਣ ਦੀ ਵਿਸ਼ੇਸ਼ਤਾ ਦੀ। ਸਿਆਣੇ ਵਿਦਿਆਰਥੀ ਆਪਣਾ ਕੰਮ ਸਮੇਂ ਸਿਰ ਖਤਮ ਕਰ ਲੈਂਦੇ ਹਨ। ਇਸੇ ਤਰ੍ਹਾਂ ਅੱਗੇ ਅਧਿਕਤਰ ਅਵਸਥਾ ਵਾਲਾ ਜਿਹੜਾ ਵਿਸ਼ੇਸ਼ਣ ਹੈ, ਜਦੋਂ ਕਿਸੇ ਵਿਸ਼ੇਸ਼ ਦੇ ਗੁਣ ਜਾਂ ਔਗੁਣ ਦੀ ਦੂਸਰੇ ਨਾਲ ਤੁਲਨਾ ਕਰਕੇ ਉਸ ਦੇ ਵੱਧ ਜਾਂ ਘੱਟ ਹੋਣ ਦਾ ਬੋਧ ਕਰਾਇਆ ਜਾਏ ਤਾਂ ਉਸ ਸਮੇਂ ਉਸ ਵਿਸ਼ੇਸ਼ਣ ਦੀ ਅਧਿਕਤਰ ਅਵਸਥਾ ਹੁੰਦੀ ਹੈ। ਉਹ ਊੜੇ ਤੇ ਜਿਹੜੀ ਉਦਾਹਰਣ ਵਜੋਂ ਊੜਾ ਉਦਾਹਰਣ ਹੈ ਇੱਥੇ, ਮਲਕੀਤ ਸੁਰਜੀਤ ਨਾਲੋਂ ਹੁਸ਼ਿਆਰ ਹੈ। ਇਸ ਕਿਤਾਬ ਦੀ ਭਾਸ਼ਾ ਬਾਕੀ ਕਿਤਾਬਾਂ ਨਾਲੋਂ ਸੌਖੀ ਹੈ। ਸੋਨੀ ਦਾ ਕੱਦ ਆਪਣੀ ਵੱਡੀ ਭੈਣ ਨਾਲੋਂ ਲੰਬਾ ਹੈ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਇੱਕ ਵਿਅਕਤੀ ਦੀ ਜਾਂ ਇੱਕ ਵਸਤੂ ਦੀ ਤੇ ਜਾਂ ਇੱਕ ਵਿਅਕਤੀ ਦੇ ਵਿਅਕਤਿਤਵ ਦੀ ਤੁਲਨਾ ਦੂਸਰੇ ਵਿਅਕਤੀ ਵਿਅਕਤੀ ਦੇ ਵਿਅਕਤਿਤਵ ਨਾਲ ਕਰਕੇ ਵੱਧ ਜਾਂ ਘੱਟ ਗੁਣ ਨੂੰ ਦੱਸਿਆ ਗਿਆ। ਇਸੇ ਤਰ੍ਹਾਂ ਅੱਗੇ ਅਧਿਕਤਮ ਅਵਸਥਾ, ਸੁਪਰਲੇਟਿਵ ਡਿਗਰੀ ਜਿਹੜੀ ਹੈ, ਉਹਨੂੰ ਅਸੀਂ ਅਧਿਕਤਮ ਅਵਸਥਾ ਨੂੰ ਉਦਾਹਰਨ ਸਹਿਤ ਇੱਦਾਂ ਜਾਂ ਅਰਥਾਂ ਸਹਿਤ ਪੇਸ਼ ਕਰਦੇ ਹਾਂ। ਜਦੋਂ ਦੋ ਜਾਂ ਦੋ ਤੋਂ ਵਧੇਰੇ ਵਿਸ਼ੇਸ਼ਾਂ ਦੀ ਆਪਸ ਵਿੱਚ ਤੁਲਨਾ ਕੀਤੀ ਜਾਵੇ ਅਤੇ ਇੱਕ ਨੂੰ ਸਭ ਵਿਸ਼ੇਸ਼ਾਂ ਨਾਲੋਂ ਚੰਗਾ ਜਾਂ ਮਾੜਾ ਦੱਸਿਆ ਜਾਵੇ ਤਾਂ ਗੁਣਵਾਚਕ ਵਿਸ਼ੇਸ਼ਣ ਦੀ ਅਧਿਕਤਮ ਅਵਸਥਾ ਹੁੰਦੀ ਹੈ। ਜਿਵੇਂ ਕਿ ਇਹ ਕਿਤਾਬ ਸਭ ਨਾਲੋਂ ਵਧੀਆ ਹੈ। ਸੋਨੀਆ ਦਾ ਕੱਦ ਜਾਂ ਸੋਨੀ ਦਾ ਕੱਦ ਸਾਰੀ ਜਮਾਤ ਦੀਆਂ ਕੁੜੀਆਂ ਨਾਲੋਂ ਲੰਬਾ ਹੈ। ਇੱਥੇ ਇੱਕ ਗਰੁੱਪ ਹੋਵੇ, ਉਸ ਵਿੱਚੋਂ ਕਿਸੇ ਇੱਕ ਨੂੰ ਸਭ ਤੋਂ ਬਿਹਤਰ ਦੱਸਣਾ ਹੋਵੇ ਤੇ ਇਹ ਅਵਸਥਾ ਉਸ ਵਿਅਕਤੀ ਦੇ ਗੁਣ ਜਾਂ ਔਗੁਣ ਨੂੰ ਪੇਸ਼ ਕਰਦਿਆਂ ਦੱਸੀ ਜਾਂਦੀ ਹੈ ਇਸ ਅਵਸਥਾ ਦੇ ਵਿੱਚ। ਸੰਖਿਆਵਾਚਕ ਵਿਸ਼ੇਸ਼ਣ ਜਿਹੜਾ ਇਹ ਵਿਸ਼ੇਸ਼ਣ ਦਾ ਮੁੱਖ ਦੂਸਰਾ ਭਾਗ ਹੈ ਜਾਂ ਕਿਸਮ ਹੈ ਉਹ ਹੈ ਸੰਖਿਆਵਾਚਕ ਵਿਸ਼ੇਸ਼ਣ। ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਗਿਣਤੀ ਜਾਂ ਦਰਜਾ ਦੱਸੇ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਆਖਦੇ ਹਨ। ਜਿਵੇਂ ਪੰਜ, ਸੱਤਵਾਂ, ਪੌਣਾ, ਸਾਰੇ, ਬਹੁਤ, ਦਸ ਦੇ ਦਸ। ਇਸ ਤਰ੍ਹਾਂ ਕੀ ਹੈ ਕਿ ਸੰਖਿਆਵਾਚਕ ਵਿਸ਼ੇਸ਼ਣ ਹੈ ਜਿਹੜਾ ਉਹ ਉਸ ਦੀ ਪਰਿਭਾਸ਼ਾ ਇਸ ਤਰ੍ਹਾਂ ਹੈ। ਸੰਖਿਆਵਾਚਕ ਵਿਸ਼ੇਸ਼ਣ ਦੀਆਂ ਅੱਗੋਂ ਸੱਤ ਕਿਸਮਾਂ ਹਨ। ਸਧਾਰਨ ਜਾਂ ਗਿਣਤੀਵਾਚਕ, ਨੰਬਰ ਦੋ ਕ੍ਰਮਵਾਚਕ, ਨੰਬਰ ਤਿੰਨ ਸਮੁੱਚਤਾਵਾਚਕ, ਚੌਥਾ ਹੈ ਕਸਰੀਵਾਚਕ, ਪੰਜਵਾਂ ਗੁਣਾਵਾਚਕ, ਛੇਵਾਂ ਅਨਿਸ਼ਚਿਤਤਾਵਾਚਕ ਤੇ ਸੱਤਵਾਂ ਨਿਖੇੜਵਾਚਕ ਵਿਸ਼ੇਸ਼ਣ। ਸਧਾਰਨ ਜਾਂ ਗਿਣਤੀਵਾਚਕ ਵਿਸ਼ੇਸ਼ਣ ਨੇ ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਪੂਰੀ ਪੂਰੀ ਗਿਣਤੀ ਦੱਸੇ, ਜਿਵੇਂ ਕਿ ਇੱਕ, ਚਾਰ, ਪੰਜ, ਉਦੋਂ ਸਧਾਰਨ ਗਿਣਤੀਵਾਚਕ ਵਿਸ਼ੇਸ਼ਣ ਹੋਵੇਗਾ। ਮੇਰੇ ਕੋਲ ਚਾਰ ਕਿਤਾਬਾਂ ਹਨ, ਪੂਰੀ ਪੂਰੀ ਗਿਣਤੀ ਦੱਸ ਰਹੇ ਨੇ। ਦੂਸਰੇ ਨੰਬਰ 'ਤੇ ਹੈ ਕ੍ਰਮਵਾਚਕ ਵਿਸ਼ੇਸ਼ਣ ਹੈ। ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਗਿਣਤੀ ਦੁਆਰਾ ਕ੍ਰਮ ਪ੍ਰਗਟ ਕਰੇ, ਮਤਲਬ ਸੀਕੁਐਂਸ, ਕ੍ਰਮ ਪ੍ਰਗਟ ਕਰੇ, ਜਿਵੇਂ ਪਹਿਲਾ, ਤੀਸਰਾ ਜਾਂ ਦੂਸਰੇ ਨੰਬਰ ਦੇ ਵਿੱਚ ਬੈਠਾ ਬੱਚਾ, ਤੀਸਰੇ ਨੰਬਰ ਦੇ ਵਿੱਚ ਬੈਠਾ ਬੱਚਾ, ਇੱਕ ਇੱਕ ਪੂਰੀ ਕਤਾਰ ਏ, ਉਹਦੇ ਵਿੱਚੋਂ ਜੇ ਦੇਖਣਾ ਹੋਵੇ ਕਿ ਤੀਸਰੇ ਨੰਬਰ ਵਾਲਾ ਬੱਚਾ ਜਿਹੜਾ ਏ ਉਹ ਉੱਠ ਕੇ ਕਲਾਸ ਦੇ ਵਿੱਚ ਸੁਣਾਏਗਾ, ਚੌਥੇ ਨੰਬਰ ਵਾਲਾ ਬੱਚਾ ਹੈ ਜਿਹੜਾ ਉਹ ਸ਼ਾਂਤ ਨਹੀਂ ਬੈਠਾ, ਉਹ ਰੌਲਾ ਪਾ ਰਿਹਾ ਹੈ। ਇਸ ਤਰ੍ਹਾਂ ਕਿ ਕ੍ਰਮ ਦੇ ਵਿੱਚ ਜਦੋਂ ਅਸੀਂ ਕਿਸੇ ਦੀ ਗਿਣਤੀ ਨੂੰ ਪੇਸ਼ ਕਰਦੇ ਹਾਂ ਤਾਂ ਉਹ ਕ੍ਰਮਵਾਚਕ ਵਿਸ਼ੇਸ਼ਣ ਹੋਵੇਗਾ। ਸਮੁੱਚਤਾਵਾਚਕ ਵਿਸ਼ੇਸ਼ਣ, ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਸਮੁੱਚੀ ਗਿਣਤੀ ਪ੍ਰਗਟ ਕਰੇ, ਜਿਵੇਂ ਕਿ ਪੰਜ ਦੇ ਪੰਜ, ਪੰਜੋ ਵੀ ਕਿਹਾ ਜਾ ਸਕਦਾ ਇਹਨੂੰ, ਚਾਰ ਦੇ ਚਾਰ, ਚਾਰੋਂ ਵੀ ਕਿਹਾ ਜਾ ਸਕਦਾ ਹੈ, ਸਾਰੇ ਦੇ ਸਾਰੇ ਨੂੰ ਉਦਾਹਰਨਾਂ ਦੇ ਵਿੱਚ ਜੇਕਰ ਅਸੀਂ ਆਪ ਪੇਸ਼ ਕਰਦੇ ਹਾਂ ਤੇ ਪੰਜ ਦੇ ਪੰਜ ਬੱਚੇ ਅੱਜ ਘਰ ਦਾ ਸਕੂਲ ਦਾ ਕੰਮ, ਕਲਾਸ ਦਾ ਕੰਮ ਕਰਕੇ ਆਏ ਨੇ, ਚਾਰ ਦੇ ਚਾਰ ਬੱਚੇ ਐਬਸੈਂਟ ਨੇ ਜਾਂ ਚਾਰ ਦੇ ਚਾਰ ਬੱਚੇ ਜਿਹੜੇ ਨੇ ਅੱਜ ਕਲਾਸ ਵਿੱਚ ਹਾਜ਼ਰ ਨਹੀਂ ਹਨ। ਸਾਰੇ ਦੇ ਸਾਰੇ ਬੱਚੇ ਆਡੀ ਵਿੱਚ ਪਹੁੰਚ ਗਏ ਹਨ, ਫੰਕਸ਼ਨ ਅਟੈਂਡ ਕਰ ਰਹੇ ਹਨ, ਮਤਲਬ ਕਿ ਫੰਕਸ਼ਨ ਦੇ ਵਿੱਚ ਹਾਜ਼ਰ ਹਨ, ਸਾਰੇ ਦੇ ਸਾਰੇ ਕਲਾਸ ਦੇ ਵਿੱਚ ਵਿੱਚ ਬੱਚੇ ਹਾਜ਼ਰ ਹਨ। ਮਤਲਬ ਇੱਥੇ ਕੀ ਸਮੁੱਚਤਾਵਾਚਕ ਨੂੰ ਵਿਸ਼ੇਸ਼ਣ ਜਿਹੜਾ ਹੈ ਉਹ ਇਹ ਸਮੁੱਚਤਾਵਾਚਕ ਵਿਸ਼ੇਸ਼ਣ ਉਦੋਂ ਹੋਵੇਗਾ ਜਦੋਂ ਸਾਰੇ ਦੇ ਸਾਰੇ ਗਿਣਤੀ ਜਿਹੜੀ ਹੈ ਉਹ ਪੇਸ਼ ਕਰਦੇ ਹੋਣ। ਕਸਰੀਵਾਚਕ ਵਿਸ਼ੇਸ਼ਣ, ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੇ ਹਿੱਸਿਆਂ ਦੀ ਸੰਖਿਆ ਪ੍ਰਗਟ ਕਰੇ, ਜਿਵੇਂ ਕਿ ਅੱਧਾ, ਪੌਣਾ, ਢਾਈ, ਸਾਢੇ, ਸਾਢੇ ਤਿੰਨ ਵੀ ਹੋ ਸਕਦਾ ਹੈ, ਸਵਾ ਚਾਰ ਵੀ ਹੋ ਸਕਦਾ ਹੈ। ਅੱਗੇ ਹੈ ਗੁਣਾਵਾਚਕ ਵਿਸ਼ੇਸ਼ਣ, ਜਿਹੜਾ ਵਿਸ਼ੇਸ਼ਣ ਇਹ ਦੱਸੇ ਕਿ ਵਿਸ਼ੇਸ਼ ਵਸਤੂ ਕਿਸੇ ਦੂਜੀ ਵਸਤੂ ਨਾਲੋਂ ਕਿੰਨੇ ਗੁਣਾ ਜ਼ਿਆਦਾ ਜਾਂ ਘੱਟ ਹੈ, ਜਿਵੇਂ ਕਿ ਦੂਹਰਾ, ਤੀਹਰਾ, ਦੂਣਾ, ਚੌਗੁਣਾ, ਚੌਣਾ, ਮਤਲਬ ਚੌਣਾ ਵੀ ਕਹਿ ਸਕਦੇ ਹਾਂ ਇਹਨੂੰ, ਚੌਗੁਣਾ ਵੀ ਕਹਿ ਸਕਦੇ ਹਾਂ। ਇਹ ਚੌਗੁਣਾ ਉਸ ਤੋਂ ਜ਼ਿਆਦਾ ਕੰਮ ਕਰਨ ਦੀ ਯੋਗਤਾ ਰੱਖਦਾ ਹੈ। ਤੀਹਰਾ, ਇਸ ਨੂੰ ਤੀਹਰਾ ਰੱਖ ਕੇ ਕੱਟ ਦਿਓ, ਮਤਲਬ ਕਿ ਕੋਈ ਕੱਪੜੇ ਦੀ ਤਹਿ ਲਾਈ ਹੈ, ਉਸਨੂੰ ਦੂਹਰਾ ਕਰਕੇ ਕੱਟ ਦਿਓ ਜਾਂ ਤੀਹਰਾ ਕਰਕੇ ਕੱਟ ਦਿਓ, ਇਸ ਤਰ੍ਹਾਂ। ਅੱਗੇ ਗੁਣਾਵਾਚਕ ਵਿਸ਼ੇਸ਼ਣ ਦੀ ਅਸੀਂ ਜਿਹੜੀ ਗੱਲ ਕੀਤੀ ਹੈ, ਉਸ ਤੋਂ ਅੱਗੇ ਹੈ ਅਨਿਸ਼ਚਿਤਤਾਵਾਚਕ ਵਿਸ਼ੇਸ਼ਣ। ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਪੂਰੀ ਪੂਰੀ ਗਿਣਤੀ ਪ੍ਰਗਟ ਨਾ ਕਰੇ, ਜਿਵੇਂ ਬਹੁਤੇ, ਕਈ, ਕਿੰਨੇ, ਚੋਖੇ, ਥੋੜ੍ਹੇ ਤੇ ਸਾਰੇ। ਮਤਲਬ ਇਹਦੇ ਵਿੱਚ ਪੂਰੀ ਪੂਰੀ ਗਿਣਤੀ ਨੰਬਰ ਵਿੱਚ ਨਹੀਂ ਆ ਰਹੀ, ਮਤਲਬ ਅਨਿਸ਼ਚਿਤਤਾ ਵਾਲੀ ਹੈ ਕਿ ਉਹ ਘੱਟ ਵੀ ਹੋ ਸਕਦਾ, ਉਹ ਵੱਧ ਵੀ ਹੋ ਸਕਦਾ, ਪਤਾ ਨਹੀਂ ਕਿ ਉਹ ਬਹੁਤੇ ਨੇ ਜਿਹੜੇ, ਪਤਾ ਨਹੀਂ ਉਹ ਕਿੰਨੇ ਨੇ, ਗਿਣਤੀ ਵਿੱਚ ਕਿੰਨੇ ਨੇ, ਕਈ ਹੈ ਉਹ ਗਿਣਤੀ ਵਿੱਚ ਕਿੰਨੇ ਨੇ ਪਤਾ ਨਹੀਂ ਹੈ, ਕਿੰਨੇ ਜ਼ਿਆਦਾ ਨੇ ਜਾਂ ਕਿੰਨੇ ਘੱਟ ਨੇ ਗਿਣਤੀ ਵਿੱਚ ਪਤਾ ਨਹੀਂ। ਚੋਖਾ ਸ਼ਬਦ ਹੈ ਜਿਹੜਾ ਬਹੁਤੇ ਵਾਸਤੇ ਵਧਿਆ ਵਰਤਿਆ ਜਾਂਦਾ, ਬਹੁਤੇ ਗਿਣਤੀ ਦੇ ਵਿੱਚ ਕਿੰਨੇ ਨੇ ਇੰਨਾ ਨਹੀਂ, ਮਤਲਬ ਕਿ ਅਨਿਸ਼ਚਿਤਤਾ ਵਾਚਕ। ਜਦੋਂ ਕਿਸੇ ਵਾਕ ਦੇ ਵਿੱਚ ਅਜਿਹਾ ਸ਼ਬਦ ਆ ਜਾਵੇ ਜਿਹੜਾ ਕਿਸੇ ਚੀਜ਼ ਨੂੰ ਦੀ ਗਿਣਤੀ ਨੂੰ ਇੱਕ ਅਨੁਮਾਨ ਲਗਾ ਕੇ ਦੱਸ ਰਿਹਾ ਹੋਵੇ, ਤਾਂ ਉਹ ਸ਼ਬਦ ਜਿਹੜਾ ਅਨਿਸ਼ਚਿਤਤਾ ਵਾਚਕ ਵਿਸ਼ੇਸ਼ਣ ਨੂੰ ਪ੍ਰਗਟ ਕਰ ਰਿਹਾ ਹੋਵੇਗਾ। ਅੱਗੇ ਨਿਖੇੜਵਾਚਕ ਵਿਸ਼ੇਸ਼ਣ ਜਿਹੜਾ ਏ ਉਹ ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀਆਂ ਬਹੁਤੀਆਂ ਚੀਜ਼ਾਂ ਨੂੰ ਨਿਖੇੜ ਕੇ ਦੱਸੇ, ਜਿਵੇਂ ਪੰਜ ਪੰਜ, ਵੀਹ ਵੀਹ, ਦੋ ਦੋ ਦੇ ਸਿੱਕੇ। ਮਤਲਬ ਬਹੁਤ ਸਾਰੀਆਂ ਚੀਜ਼ਾਂ ਦਾ ਇੱਕ ਢੇਰ ਪਿਆ ਕਿਸੇ ਬਰਤਨ ਦੇ ਵਿੱਚ, ਕਿਸੇ ਟੋਕਰੀ ਦੇ ਵਿੱਚ ਕੋਈ ਚੀਜ਼ ਪਈ ਹੈ ਜਾਂ ਕਿਸੇ ਡੱਬੇ ਦੇ ਵਿੱਚ ਕੋਈ ਚੀਜ਼ ਪਈ ਹੈ, ਉਸ ਨੂੰ ਵੱਖ ਵੱਖ ਕਰਨਾ ਹੋਵੇ, ਜਿਸ ਤਰ੍ਹਾਂ ਕਿ ਗੋਲਕ ਵਿੱਚੋਂ ਦੋ ਦੋ ਦੇ ਸਿੱਕੇ ਬਾਹਰ ਅਲੱਗ ਕਰ ਦਿਓ, ਦਸ ਦਸ ਦੇ ਵਿੱਚੋਂ ਵਿੱਚੋਂ ਸਿੱਕੇ ਜਾਂ ਨੋਟ ਨੇ ਉਹ ਅਲੱਗ ਕਰ ਦਿਓ, ਦਸ ਦਸ ਦੇ ਜਿਹੜੇ ਨੇ ਉਹ ਅਲੱਗ ਕਰ ਦਿਓ। ਇਸੇ ਤਰ੍ਹਾਂ ਹੀ ਜੇਕਰ ਡਰਾਈ ਫਰੂਟ ਦਾ ਡੱਬਾ ਹੋਵੇ, ਭਰਿਆ ਹੋਵੇ, ਅਤੇ ਉਹਦੇ ਵਿੱਚੋਂ ਕੀ ਕਿ ਕਾਜੂ ਕਾਜੂ ਇੱਕ ਪਾਸੇ ਕਰ ਦਿਓ, ਬਦਾਮ ਬਦਾਮ ਇੱਕ ਪਾਸੇ ਕਰ ਦਿਓ, ਸੌਗੀ ਇੱਕ ਪਾਸੇ ਕਰ ਦਿਓ। ਇਸ ਤਰ੍ਹਾਂ ਕਿ ਨਿਖੇੜਵਾਚਕ ਵਿਸ਼ੇਸ਼ਣ ਵਾਕ ਦੇ ਵਿੱਚ ਜਿਹੜੇ ਸ਼ਬਦ ਕਿਸੇ ਵਸਤੂ ਦੇ ਨਿਖੇੜਨ ਨੂੰ ਪੇਸ਼ ਕਰ ਰਹੇ ਹੋਣ, ਇਸ ਤਰ੍ਹਾਂ ਉਹ ਨਿਖੇੜਵਾਚਕ ਵਿਸ਼ੇਸ਼ਣ ਹੋਣਗੇ ਜਾਂ ਨਿਖੇੜਵਾਚਕ ਵਿਸ਼ੇਸ਼ਣ ਨੂੰ ਵਾਕ ਦੇ ਵਿੱਚ ਪ੍ਰਗਟ ਕਰ ਰਹੇ ਹੋਣਗੇ। ਅੱਗੇ ਪਰਿਮਾਣਵਾਚਕ ਵਿਸ਼ੇਸ਼ਣ, ਪਰਿਭਾਸ਼ਾ ਇਸ ਦੀ ਇਸ ਤਰ੍ਹਾਂ ਕਰਾਂਗੇ ਕਿ ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਮਿਣਤੀ ਜਾਂ ਮਾਪ ਤੋਲ ਦੱਸਣ, ਉਹਨਾਂ ਨੂੰ ਪਰਿਮਾਣਵਾਚਕ ਜਾਂ ਮਿਣਤੀਵਾਚਕ ਵਿਸ਼ੇਸ਼ਣ ਆਖਦੇ ਹਨ। ਜਿਵੇਂ ਕਿ ਇੱਕ ਕਿੱਲੋ, ਚਾਰ ਲੀਟਰ, ਮੀਟਰ, ਇੱਥੇ ਇੱਕ ਮੀਟਰ ਵੀ ਹੋ ਸਕਦਾ ਹੈ, ਚੋਖਾ, ਥੋੜ੍ਹਾ, ਕਿੰਨੇ ਆਦਿ। ਇੱਥੇ ਜ਼ਿਆਦਾਤਰ ਅਸੀਂ ਮਿਣਤੀ ਜਾਂ ਮਾਪ ਤੋਲ ਵਾਲੇ ਜ਼ਿਆਦਾ ਗੱਲ ਕਰਾਂਗੇ, ਜਿਹਦੇ ਵਿੱਚ ਪੂਰੀ ਪੂਰੀ ਮਿਣਤੀ ਜਾਂ ਗਿਣਤੀ ਹੋਵੇ ਨੰਬਰਾਂ ਦੇ ਵਿੱਚ।
ਇਹ ਦੋ ਪ੍ਰਕਾਰ ਦੇ ਹੁੰਦੇ ਹਨ। ਇਹਦੇ ਵਿੱਚ ਜਿਹੜੇ ਨਿਸ਼ਚਿਤ ਹੁੰਦੇ ਹਨ, ਜਿਨ੍ਹਾਂ ਦੇ ਵਿੱਚ ਗਿਣਤੀ ਮਿਣਤੀ ਪੂਰੀ ਹੋਵੇ, ਨੰਬਰਾਂ ਦੇ ਵਿੱਚ ਹੋਵੇ, ਜਿਨ੍ਹਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੇ ਲੀਟਰ ਦੇ ਵਿੱਚ ਕੋਈ ਸ਼ੱਕ ਨਾ ਹੋਵੇ ਕਿ ਇਹ ਕਿੰਨਾ ਕੁ ਲੀਟਰ ਹੈ, ਕਿੰਨੇ ਲੀਟਰ ਹੈ, ਮਤਲਬ ਕਿ ਇਹ ਇੱਕ ਹੋ ਸਕਦਾ, ਦੋ ਹੋ ਸਕਦਾ, ਚਾਰ ਹੋ ਸਕਦਾ, ਮਤਲਬ ਪੂਰੇ ਪੂਰੇ ਨੰਬਰ ਵਿੱਚ ਹੋਵੇਗਾ। ਉਹਨਾਂ ਨੂੰ ਆਪਾਂ ਜਿੱਥੇ ਕੋਈ ਸ਼ੱਕ ਨਾ ਹੋਵੇ, ਪੂਰਾ ਪੂਰਾ ਨਿਸ਼ਚਾ ਹੋਵੇ, ਤਾਂ ਉਸ ਨੂੰ ਆਪਾਂ ਨਿਸ਼ਚੇਵਾਚਕ ਜਾਂ ਪਰਿਮਾਣਵਾਚਕ ਵਿਸ਼ੇਸ਼ਣ ਕਹਾਂਗੇ। ਇਹ ਕਿਸੇ ਇਸ ਦੀ ਪਰਿਭਾਸ਼ਾ ਇਸ ਤਰ੍ਹਾਂ ਦਿਆਂਗੇ ਕਿ ਇਹ ਕਿਸੇ ਵਿਸ਼ੇਸ਼ਣ ਦੀ ਪੂਰੀ ਪੂਰੀ ਗਿਣਤੀ, ਮਿਣਤੀ ਜਾਂ ਮਾਪ ਦੱਸਣ ਵਾਲਾ ਵਿਸ਼ੇਸ਼ਣ ਹੁੰਦਾ ਹੈ। ਜਿਵੇਂ ਕਿ ਕਿੱਲੋ, ਅੱਧਾ ਲੀਟਰ, ਇੱਕ ਗਜ਼। ਵਾਕ ਇਹਦਾ ਬਣਾਉਂਦਿਆਂ ਅਸੀਂ ਦੇਖੋ, ਮੈਨੂੰ ਤਿੰਨ ਕਿੱਲੋ ਆਟਾ ਚਾਹੀਦਾ ਹੈ, ਪੰਜ ਪੰਜ ਫੁੱਟ 'ਤੇ ਨਿਸ਼ਾਨ ਲਗਾ ਦਿਓ। ਇਸ ਤਰ੍ਹਾਂ ਇਹਦੇ ਵਿੱਚ ਕੀ ਹੈ, ਤਿੰਨ ਕਿੱਲੋ ਨਿਸ਼ਚਿਤ ਹੈ, ਨਿਸ਼ਚਿਤ ਨੰਬਰ ਦਿੱਤਾ ਹੋਇਆ, ਨਿਸ਼ਚਿਤ ਅੰਕੜਾ ਦਿੱਤਾ ਹੋਇਆ। ਇਸੇ ਤਰ੍ਹਾਂ ਹੀ ਪੰਜ ਪੰਜ ਫੁੱਟ ਵੀ ਨਿਸ਼ਚਿਤ ਅੰਕੜਾ ਜਿਹੜਾ ਹੈ ਉਹ ਦਿੱਤਾ ਹੋਇਆ। ਅਨਿਸ਼ਚਿਤ, ਇਸੇ ਤਰ੍ਹਾਂ ਹੀ ਅੱਗੇ ਅਨਿਸ਼ਚਿਤ ਪਰਿਮਾਣਵਾਚਕ ਵਿਸ਼ੇਸ਼ਣ ਹੈ। ਜਿਸ ਵਿਸ਼ੇਸ਼ਣ ਤੋਂ ਉਸਦੇ ਵਿਸ਼ੇਸ਼ ਦੀ ਪਰਿਮਾਣਕ ਜਾਂ ਪੂਰੀ ਪੂਰੀ ਗਿਣਤੀ, ਮਿਣਤੀ ਜਾਂ ਮਾਪ ਦਾ ਗਿਆਨ ਨਾ ਹੋਵੇ, ਮਤਲਬ ਅਨੁਮਾਨ ਲਗਾਇਆ ਹੋਵੇ, ਉੱਥੇ ਅਸੀਂ ਅਨਿਸ਼ਚਿਤ ਵਾਚਕ ਪਰਿਮਾਣਵਾਚਕ ਵਿਸ਼ੇਸ਼ਣ ਕਹਾਂਗੇ। ਜਿਵੇਂ ਚੋਖਾ, ਥੋੜ੍ਹਾ, ਕਿੰਨੇ ਆਦਿ। ਚੋਖੇ ਦੇ ਵਿੱਚ ਚੋਖਾ ਕਿੰਨਾ ਹੈ, ਚੋਖਾ ਮਤਲਬ ਜ਼ਿਆਦਾ, ਕਿੰਨਾ ਕੁ ਜ਼ਿਆਦਾ ਹੈ ਜਾਂ ਉਹ ਕਿੰਨਾ ਕੁ ਘੱਟ ਹੈ। ਚੋਖੇ ਦਾ ਮਤਲਬ ਮੈਨੂੰ ਚੋਖੀ ਸਾਰੀ ਚੀਜ਼ ਦਿਓ, ਥੋੜ੍ਹੀ ਨਾ ਪਾਇਓ, ਬੁੱਕ ਭਰ ਕੇ ਜਾਂ ਚੋਖਾ ਸਾਰਾ ਮੇਰਾ ਮੈਨੂੰ ਇਹ ਮੇਰੇ ਹਿੱਸੇ ਜਿਹੜਾ ਸਮਾਨ ਹੈ ਉਹ ਆਉਣਾ ਚਾਹੀਦਾ। ਥੋੜ੍ਹਾ, ਐਵੇਂ ਥੋੜ੍ਹਾ ਕੁ ਨਾ ਦਿਓ ਜਾਂ ਥੋੜ੍ਹੀ ਕੁ ਚੀਜ਼ ਮੈਨੂੰ, ਮੈਂ ਜ਼ਿਆਦਾ ਪਸੰਦ ਨਹੀਂ ਕਰਦੀ, ਥੋੜ੍ਹਾ ਜਿਹਾ ਪਾਇਓ। ਇੰਨਾ ਨਹੀਂ ਦੱਸਿਆ ਵੀ ਕਿੰਨਾ ਪਾਇਓ, ਨੰਬਰਾਂ ਦੇ ਵਿੱਚ, ਆਂਕੜੇ ਦੇ ਵਿੱਚ ਨਹੀਂ ਦੱਸਿਆ ਜਾਂਦਾ ਵੀ ਉਸਨੂੰ ਅਨੁਮਾਨ ਦੇ ਨਾਲ ਦੱਸਿਆ ਜਾ ਰਿਹਾ ਵੀ ਥੋੜ੍ਹਾ ਜਿਹਾ ਤਲੀ 'ਤੇ ਰੱਖ ਦਿਓ ਜਾਂ ਥੋੜ੍ਹਾ ਜਿਹਾ ਮੇਰੀ ਕੌਲੀ 'ਚ ਪਾ ਦਿਓ, ਪਲੇਟ 'ਚ ਪਾ ਦਿਓ, ਲਿਫਾਫੇ 'ਚ ਪਾ ਦਿਓ। ਕਿੰਨੇ ਕਿੰਨੇ ਵੀ ਅੰਕੜਿਆਂ ਤੋਂ ਬਾਹਰ ਹੁੰਦਾ ਹੈ। ਇਸ ਤਰ੍ਹਾਂ ਕੀ ਹੈ, ਅਨਿਸ਼ਚਿਤ ਵਾਚਕ ਜਿਹੜੇ ਪਰਿਮਾਣਵਾਚਕ ਵਿਸ਼ੇਸ਼ਣ ਨੇ ਉਹ ਕਿਸੇ ਗਿਣਤੀ ਮਿਣਤੀ ਨੂੰ ਪ੍ਰੋਪਰ ਨਹੀਂ ਦੱਸਦੇ ਜਾਂ ਪੂਰੀ ਪੂਰੀ ਗਿਣਤੀ ਮਿਣਤੀ ਨਹੀਂ ਦੱਸਦੇ, ਅਨੁਮਾਨ ਨਾਲ ਦੱਸਦੇ ਆ ਜਿਹੜੇ ਸ਼ਬਦ, ਉਹਨਾਂ ਨੂੰ ਅਸੀਂ ਅਨਿਸ਼ਚਿਤਵਾਚਕ ਪਰਿਮਾਣਵਾਚਕ ਵਿਸ਼ੇਸ਼ਣ ਕਹਾਂਗੇ, ਵਾਕਾਂ ਦੇ ਵਿੱਚ ਜਾਂ ਇੱਕ ਪੈਰੇ ਦੇ ਵਿੱਚ ਜਿਹੜੇ ਸ਼ਬਦ ਆ ਰਹੇ ਹੋਣਗੇ। ਅੱਗੇ ਹੈ ਨਿਸ਼ਚੈਵਾਚਕ ਵਿਸ਼ੇਸ਼ਣ। ਪਰਿਭਾਸ਼ਾ: ਜਿਹੜੇ ਸ਼ਬਦ ਆਪਣੇ ਵਿਸ਼ੇਸ਼ ਨੂੰ ਇਸ਼ਾਰੇ ਨਾਲ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਆਖਦੇ ਹਾਂ। ਇਹ ਅਸੀਂ ਰੋਜ਼ਾਨਾ ਜੀਵਨ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਰੋਜ਼ਾਨਾ ਜੀਵਨ ਗੁਜ਼ਾਰਦੇ ਹਾਂ, ਅਸੀਂ ਇਹੋ ਜਿਹੇ ਸ਼ਬਦ ਨੇ, ਇਹੋ ਜਿਹੇ ਇਸ਼ਾਰੇ ਨੇ ਰੋਜ਼ਾਨਾ ਵਰਤਦੇ ਹਾਂ। ਜਿਵੇਂ ਕਿ ਇਹ, ਆਹ, ਇਹਨਾਂ, ਉਹ, ਉਹਨਾਂ।
ਇਹ ਸਾਨੂੰ ਆਮ ਹੁੰਦੇ ਨੇ, ਪਰ ਇਹਨਾਂ ਦੀ ਵਰਤੋਂ ਅਸੀਂ ਕਿਸੇ ਚੀਜ਼ ਨੂੰ ਦੱਸਣ ਦੇ ਲਈ ਜਦੋਂ ਵਰਤਦੇ ਹਾਂ, ਉਹੀ ਚੀਜ਼ ਉਹ ਖਾਸ ਬਣ ਜਾਂਦੀ ਹੈ। ਕਿਸ ਤਰ੍ਹਾਂ ਵਰਤਦੇ ਹਾਂ, ਵਾਕ ਦੇ ਵਿੱਚ ਲੈ ਕੇ ਸਮਝਾਉਂਦੇ ਹਾਂ। ਇਹ ਮੇਰੇ ਦੋਸਤ ਦਾ ਘਰ ਹੈ, ਮਤਲਬ ਦੋਸਤ ਦਾ ਘਰ ਚੀਜ਼ ਸਾਹਮਣੇ ਹੈ, ਜਿੰਨੀ ਦੇਰ ਅਸੀਂ ਇਸ਼ਾਰਾ ਕਰਕੇ ਨਹੀਂ ਦੱਸਦੇ ਇਹ ਪਹਿਲੀ ਇਹ ਮੇਰੇ ਦੋਸਤ ਦਾ ਘਰ ਹੈ, ਠੀਕ ਆ, ਕਿ ਇਸ਼ਾਰਾ ਕਰਕੇ ਜੇ ਦੱਸਾਂਗੇ ਫਿਰ ਪਤਾ ਲੱਗੇਗਾ ਕਿ ਇਹ ਮੇਰੇ ਦੋਸਤ ਦਾ ਘਰ ਹੈ, ਨਾਲ ਵਾਲਾ ਨਹੀਂ ਜਾਂ ਸੱਜੇ ਵਾਲਾ ਨਹੀਂ ਜਾਂ ਖੱਬੇ ਵਾਲਾ ਨਹੀਂ, ਸੱਜਾ ਖੱਬਾ ਨਹੀਂ, ਸਿਰਫ ਇਸ਼ਾਰੇ ਨਾਲ ਅਸੀਂ ਜਦੋਂ ਇਸ਼ਾਰਾ ਕਰਕੇ ਦੱਸਾਂਗੇ। ਉਹ ਸਕੂਟਰ ਹਰਜੀਤ ਦਾ ਹੈ। ਇਸੇ ਤਰ੍ਹਾਂ ਹੀ ਬਹੁਤ ਸਾਰੇ ਸਕੂਟਰਾਂ ਦੇ ਵਿੱਚੋਂ ਇੱਕ ਵੱਲ ਇਸ਼ਾਰਾ ਕਰਕੇ ਜਦੋਂ ਕਹਿੰਦੇ ਆ ਇਹ ਸਕੂਟਰ ਮੇਰਾ ਹੈ ਜਾਂ ਹਰਜੀਤ ਦਾ ਹੈ। ਇਹ ਨਿਸ਼ਚੈਵਾਚਕ ਵਿਸ਼ੇਸ਼ਣ ਵੀ ਦੋ ਤਰ੍ਹਾਂ ਦੇ ਹੁੰਦੇ ਹਨ, ਇਸ ਦੇ ਵੀ ਦੋ ਭਾਗ ਹਨ। ਪਹਿਲਾ ਨਿਕਟਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ ਤੇ ਦੂਰਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ। ਸਿੱਧੀ ਸਿੱਧੀ ਜੀ ਇੱਥੇ ਸ਼ਬਦ ਤੋਂ ਹੀ, ਇਸ ਦੇ ਹੈਡਿੰਗ ਤੋਂ ਹੀ ਪਤਾ ਲੱਗ ਰਿਹਾ ਵੀ ਨਿਕਟਵਰਤੀ ਵਿਸ਼ੇਸ਼ਣ ਜਿਹੜੇ ਨੇ ਉਹ ਕਿਹੜੇ ਹੁੰਦੇ ਨੇ, ਜਾਂ ਜਿਹੜੇ ਸ਼ਬਦ ਕਿਸੇ ਨੇੜੇ ਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਨੂੰ ਆਮ ਤੋਂ ਖਾਸ ਬਣਾਉਣ। ਜਿਹੜੀ ਚੀਜ਼ ਨੇੜੇ ਹੋਏਗੀ ਉਸ ਵੱਲ ਵੀ ਇਸ਼ਾਰਾ ਕਰਨਾ ਪਏਗਾ ਅਤੇ ਉਸ ਨੇੜੇ ਵਾਲੀ ਚੀਜ਼ ਨੂੰ ਇਸ਼ਾਰਾ ਕਰਕੇ ਜਦੋਂ ਦੱਸ ਰਹੇ ਹਨ ਤਾਂ ਉਸ ਦੇ ਲਈ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ ਉਹ ਵਰਤੇ ਉਹ ਵਰਤੇ ਜਾਂਦੇ ਹਨ ਸ਼ਬਦ ਇਹ, ਇਸ, ਆਹ, ਇਹਨਾਂ ਆਦਿ। ਮਤਲਬ ਚੀਜ਼ ਇੱਕ ਵੀ ਹੋ ਸਕਦੀ ਹੈ, ਚੀਜ਼ਾਂ ਜ਼ਿਆਦਾ ਵੀ ਹੋ ਸਕਦੀਆਂ ਨੇ। ਜਦੋਂ ਇਹ ਹੋ ਸਕਦੀ ਹੈ ਜ਼ਿਆਦਾ ਚੀਜ਼, ਆਹ ਹੋ ਸਕਦੀ ਹੈ, ਇਸ ਹੋ ਸਕਦੀ ਹੈ, ਇਹਨਾਂ ਵੀ ਹੋ ਸਕਦੀ ਹੈ। ਇਹਨਾਂ ਬੱਚਿਆਂ ਨੇ ਮੇਰਾ ਬਹੁਤ ਸਾਥ ਦਿੱਤਾ, ਮਤਲਬ ਇਸ਼ਾਰਾ ਕਰਕੇ ਅਸੀਂ ਦੱਸਾਂਗੇ, ਨਹੀਂ ਤਾਂ ਬਹੁਤ ਸਾਰੇ ਬੱਚੇ ਖੜ੍ਹੇ ਹੋਣਗੇ, ਉਹਨਾਂ ਦੇ ਵਿੱਚੋਂ ਪਤਾ ਨਹੀਂ ਲੱਗੇਗਾ ਜਿੰਨੀ ਦੇਰ ਅਸੀਂ ਉਹਨਾਂ ਵੱਲ ਇਸ਼ਾਰਾ ਨਹੀਂ ਕਰਾਂਗੇ। ਇਹ ਕਿਤਾਬ ਮੇਰੀ ਹੈ, ਜਿੰਨੀ ਦੇਰ ਅਸੀਂ ਕਿਸੇ ਕਿਤਾਬ ਵੱਲ ਇਸ਼ਾਰਾ ਨਹੀਂ ਕਰਾਂਗੇ, ਨੇੜੇ ਪਈ ਭਾਵੇਂ ਹੋਵੇ ਉਹ, ਅਤੇ ਉਨੀ ਦੇਰ ਉਹ ਪਤਾ ਨਹੀਂ ਲੱਗੇਗਾ ਕਿ ਇਹ ਵਸਤੂ ਜਾਂ ਇਹ ਕਿਤਾਬ ਮੇਰੀ ਹੈ ਜਾਂ ਕਿਸ ਦੀ ਹੈ। ਅੱਗੇ, ਇਹ ਥਾਂ ਕੰਮ ਕਰਨ ਲਈ ਬਿਲਕੁਲ ਢੁਕਵੀਂ ਹੈ। ਥਾਂ ਜੇਕਰ ਆਪਾਂ ਇਹ ਇੱਥੋਂ ਕੱਢ ਦਿੰਦੇ ਹਾਂ ਤਾਂ ਫਿਰ ਵਾਕ ਜਿਹੜਾ ਉਹ ਪੂਰਾ ਅਰਥ ਨਹੀਂ ਪ੍ਰਗਟ ਕਰਦਾ ਜਿੰਨੀ ਦੇਰ ਅਸੀਂ ਇਹ ਨਹੀਂ ਲਾਉਂਦੇ। ਜਿਵੇਂ ਥਾਂ ਕੰਮ ਕਰਨ ਲਈ ਬਿਲਕੁਲ ਢੁਕਵੀਂ ਹੈ ਅਤੇ ਇਹ ਆਮ ਰਹਿ ਜਾਂਦੀ ਹੈ। ਜੇਕਰ ਅਸੀਂ ਇਹਦੇ ਨਾਲ ਇਹ ਲਾ ਦਾਂਗੇ ਤਾਂ ਇਹ ਇੱਕ ਤਾਂ ਨਿਕਟਵਰਤੀ ਨੂੰ ਪੇਸ਼ ਕਰੇਗਾ ਇਹ ਸ਼ਬਦ, ਅਤੇ ਦੂਸਰਾ ਇਹ ਕਿ ਇਹ ਆਮ ਥਾਂ ਨੂੰ ਖਾਸ ਥਾਂ ਬਣਾ ਦੇਗੀ। ਇਹ ਥਾਂ ਕੰਮ ਕਰਨ ਲਈ ਬਿਲਕੁਲ ਢੁਕਵੀਂ ਹੈ। ਅੱਗੇ ਹੈ ਦੂਸਰਾ ਨੰਬਰ, ਜਿਹੜੇ ਸ਼ਬਦ ਕਿਸੇ ਦੂਰ ਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਨੂੰ ਆਮ ਤੋਂ ਖਾਸ ਬਣਾਉਣ। ਹੁਣ ਵਸਤੂਆਂ ਇਹ ਤਾਂ ਨਹੀਂ ਕਿ ਨੇੜੇ ਨੇ, ਉਹਨਾਂ ਨੂੰ ਇਸ਼ਾਰੇ ਨਾਲ ਦੱਸਣਾ ਪੈਂਦਾ। ਬਹੁਤ ਸਾਰੀਆਂ ਇਹੋ ਜਿਹੀਆਂ ਵਸਤਾਂ ਨੇ ਜਿਨ੍ਹਾਂ ਨੂੰ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਪਾਂ ਦੂਰੋਂ ਵੇਖਦੇ ਹਾਂ, ਪਰ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ ਲਈ ਅਸੀਂ ਇਸ਼ਾਰਾ ਕਰਦੇ ਹਾਂ। ਜਿਵੇਂ ਕਿ ਵਾਕ ਵਾਕ ਬਣਾਉਂਦੇ ਹਾਂ, ਉਹ ਬੱਸ ਬਠਿੰਡਾ ਜਾ ਰਹੀ ਹੈ। ਕਿੰਨੀਆਂ ਸਾਰੀਆਂ ਬੱਸਾਂ ਹੈ, ਜੇਕਰ ਉੱਥੇ ਅੱਗੇ ਪਿੱਛੇ ਨਾ ਨਜ਼ਰ ਆਉਂਦਾ ਹੋਵੇ ਜਾਂ ਬੋਰਡ ਕੋਈ ਨਾ ਦਿਸੇ, ਤਖਤੀ ਕੋਈ ਨਾ ਦਿਸੇ ਜਿਹਦੇ ਉੱਤੇ ਬਠਿੰਡਾ ਜਾਂ ਕੁਛ ਲਿਖਿਆ ਹੋਵੇ, ਤਾਂ ਅਸੀਂ ਇਸ਼ਾਰੇ ਨਾਲ ਗੱਲ ਕਰਦੇ ਹਾਂ ਕਿ ਉਹ ਬੱਸ ਹੈ ਜਿਹੜੀ ਉਹ ਬਠਿੰਡੇ ਵੱਲ ਜਾ ਰਹੀ ਹੈ ਜਾਂ ਬਠਿੰਡੇ ਜਾ ਰਹੀ ਹੈ। ਉਸ ਕੰਧ ਉੱਤੇ ਰੋਜ਼ ਕੋਈ ਨਾ ਕੋਈ ਇਸ਼ਤਿਹਾਰ ਲੱਗਾ ਹੁੰਦਾ ਹੈ। ਮਤਲਬ ਕਿ ਹੁਣ ਰਸਤੇ ਦੇ ਵਿੱਚ ਜਾਂਦਿਆਂ ਆਉਂਦਿਆਂ ਬਹੁਤ ਸਾਰੀਆਂ ਕੰਧਾਂ ਹੁੰਦੀਆਂ ਨੇ, ਪਰ ਜਦੋਂ ਅਸੀਂ ਇਸ਼ਾਰਾ ਕਰਕੇ ਇਹ ਆਪਣੇ ਵਿਚਾਰ ਪ੍ਰਗਟ ਕਰਦੇ ਹਾਂ ਕਿ ਉਹ ਕੰਧ ਦੇ ਉੱਤੇ ਰੋਜ਼ ਕੋਈ ਨਾ ਕੋਈ ਇਸ਼ਤਿਹਾਰ ਲੱਗਾ ਹੁੰਦਾ ਹੈ, ਤਾਂ ਉਹ ਸਾਰੀਆਂ ਕੰਧਾਂ ਦੇ ਵਿੱਚੋਂ ਇੱਕ ਕੰਧ ਜਿਹੜੀ ਉਹ ਵਿਸ਼ੇਸ਼ਤਾ ਦਾ ਰੂਪ ਧਾਰਨ ਕਰ ਜਾਂਦੀ ਹੈ, ਵਿਸ਼ੇਸ਼ ਬਣ ਜਾਂਦੀ ਹੈ। ਕਾਹਦੇ ਨਾਲ? ਸਿਰਫ ਇਸ਼ਾਰਾ ਕਰਨ ਦੇ ਨਾਲ। ਇਸੇ ਤਰ੍ਹਾਂ ਹੀ ਪੜਨਾਵੀ ਵਿਸ਼ੇਸ਼ਣ ਪਰਿਭਾਸ਼ਾ, ਇਹਦੀ ਪਰਿਭਾਸ਼ਾ ਦੇਵਾਂਗੇ ਪੜਨਾਵੀ ਵਿਸ਼ੇਸ਼ਣ ਦੀ। ਉਹ ਸ਼ਬਦ ਜੋ ਪੜਨਾਂਵ ਹੁੰਦੇ ਹੋਏ ਵੀ ਕਿਸੇ ਨਾਮ ਸ਼ਬਦ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਦੇਣ, ਮਤਲਬ ਉਹ ਪੜਨਾਂਵ ਵੀ ਹੋਣਗੇ ਅਤੇ ਵਿਸ਼ੇਸ਼ਣ ਵੀ ਹੋਣਗੇ, ਉਹਨਾਂ ਨੂੰ ਪੜਨਾਵੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿਹੜਾ, ਘਰ, ਉਹ ਦਰਜ਼ੀ, ਸਾਡਾ ਮੁਹੱਲਾ। ਇਹਦੇ ਵਿੱਚ ਕਿਹੜਾ ਸ਼ਬਦ ਹੈ ਉਹ ਵਿਸ਼ੇਸ਼ਣ ਵੀ ਹੈ, ਉਹ ਪੜਨਾਂਵ ਵੀ ਹੈ। ਜਿਹੜਾ ਘਰ ਨਾਮ ਦੇ ਨਾਲ ਲੱਗਾ, ਦਰਜ਼ੀ ਹੈ ਹੁਣ ਨਾਮ ਹੈ, ਪਰ ਉਹਦੇ ਅੱਗੇ ਉਹ ਸ਼ਬਦ ਹੈ ਉਹ ਪੜਨਾਵੀ ਵਿਸ਼ੇਸ਼ਣ ਹੈ, ਮਤਲਬ ਪੜਨਾਂਵ ਵੀ ਹੈ ਅਤੇ ਵਿਸ਼ੇਸ਼ਣ ਦਰਜ਼ੀ ਨੂੰ ਵਿਸ਼ੇਸ਼ ਵੀ ਬਣਾ ਰਿਹਾ। ਮੁਹੱਲਾ, ਸਾਡਾ ਮੁਹੱਲਾ, ਸਾਡਾ ਮੁਹੱਲਾ ਜੋ ਹੈ ਉਹ ਨਾਮ ਹੈ ਅਤੇ ਉਸਦੇ ਅੱਗੇ ਜਿਹੜਾ ਸਾਡਾ ਸ਼ਬਦ ਕਰਕੇ ਲੱਗਾ ਉਹ ਪੜਨਾਂਵ ਦੀ ਤਰ੍ਹਾਂ ਵੀ ਆ ਰਿਹਾ ਅਤੇ ਮੁਹੱਲੇ ਨੂੰ ਵਿਸ਼ੇਸ਼ ਬਣਾ ਰਿਹਾ। ਪੜਨਾਵੀ ਵਿਸ਼ੇਸ਼ਣ ਦੇ ਵੀ ਦੋ ਅੱਗੋਂ ਭਾਗ ਹਨ। ਇੱਕ ਹੈ ਮੂਲ ਰੂਪਾਂਤਰ, ਜਿਹੜੇ ਰੂਪ ਰੂਪਾਂ ਪੜਨਾਵੀ ਵਿਸ਼ੇਸ਼ਣ ਨੇ ਜਿਹੜੇ ਮੂਲ ਰੂਪ ਪੜਨਾਵੀ ਵਿਸ਼ੇਸ਼ਣ, ਦੂਸਰਾ ਉਤਪੰਨ ਰੂਪ ਪੜਨਾਵੀ ਵਿਸ਼ੇਸ਼ਣ। ਪਹਿਲੇ ਅਸੀਂ ਪਹਿਲੇ ਵਿਸ਼ੇਸ਼ਣ ਜਿਹੜੇ ਭਾਗਾਂ ਦੇ ਵਿੱਚੋਂ, ਦੋ ਭਾਗਾਂ ਦੇ ਵਿੱਚੋਂ ਪਹਿਲੇ ਵਿਸ਼ੇਸ਼ਣ 'ਤੇ ਗੱਲ ਕਰ ਰਹੇ ਹਾਂ। ਮੂਲ ਰੂਪ ਪੜਨਾਵੀ ਵਿਸ਼ੇਸ਼ਣ ਹੈ। ਮੂਲ ਰੂਪ ਪੜਨਾਵੀ ਵਿਸ਼ੇਸ਼ਣ ਹੁੰਦੇ ਨੇ ਜਿਹੜੇ ਪੜਨਾਂਵ ਆਪਣੇ ਮੂਲ ਰੂਪ ਵਿੱਚ ਹੀ ਵਿਸ਼ੇਸ਼ਣ ਹੋਣ, ਮੂਲ ਰੂਪ ਆਪਣੇ ਆਪ ਦੇ ਵਿੱਚ ਹੀ ਵਿਸ਼ੇਸ਼ਣ ਹੋਣ, ਜਿਵੇਂ ਕੀ, ਕੌਣ, ਕਿਹੜਾ। ਇਹ ਵਿਸ਼ੇਸ਼ਣ ਵੀ ਨੇ, ਇਹ ਨਾਮ ਅਤੇ ਪੜਨਾਂਵ ਵੀ ਨੇ। ਕਿਹੜੀ ਉਦਾਹਰਨ ਵਜੋਂ, ਕਿਹੜੀ ਕੁੜੀ ਲੋਕ ਗੀਤ ਗਾ ਲੈਂਦੀ ਹੈ। ਇਹਦੇ ਵਿੱਚ ਕੁੜੀ ਹੈ ਜਿਹੜੀ ਉਹ ਨਾਮ ਆ, ਕਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਪੜਨਾਂਵ ਵੀ ਹੈ ਅਤੇ ਉਹ ਕੁੜੀ ਨੂੰ ਵਿਸ਼ੇਸ਼ ਵੀ ਬਣਾ ਦਿੰਦੀ ਹੈ। ਕੁੜੀ ਸ਼ਬਦ ਹੈ ਜਿਹੜਾ, ਕੁੜੀ ਨਾਮ ਸ਼ਬਦ ਹੈ, ਉਹ ਉਸ ਕੁੜੀ ਨੂੰ ਵਿਸ਼ੇਸ਼ ਬਣਾ ਲੈਂਦੀ ਹੈ, ਕਿਉਂਕਿ ਪੁੱਛਿਆ ਗਿਆ ਕਿ ਕਿਹੜੀ ਕੁੜੀ, ਕਿਹੜੀ ਕੁੜੀ ਲੋਕ ਗੀਤ ਗਾ ਲੈਂਦੀ ਹੈ।
ਕੌਣ ਦਰਵਾਜ਼ਾ ਖੜਕਾ ਰਿਹਾ ਹੈ? ਬਾਹਰ ਕੋਈ ਨਾ ਕੋਈ ਤੇ ਦਰਵਾਜ਼ਾ ਖੜਕਾ ਰਿਹਾ ਹੈ। ਦਰਵਾਜ਼ਾ ਕੀ ਹੈ? ਨਾਂਵ ਆ। ਤੇ ਹੁਣ ਕੌਣ ਖੜਕਾ ਰਿਹਾ, ਇਹ ਪੜਨਾਂਵ ਵੀ ਹੈ ਤੇ ਇਹ ਵਿਸ਼ੇਸ਼ਣ ਵੀ ਹੈ। ਹੁਣ ਉਹ ਦਰਵਾਜ਼ੇ ਨੂੰ ਖੜਕਾਉਣ ਵਾਲਾ ਵਿਸ਼ੇਸ਼ ਵਿਅਕਤੀ ਹੈ, ਇਸ ਕਰਕੇ ਉਹ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਕੌਣ ਸ਼ਬਦ ਰਾਹੀਂ, ਪੜਨਾਂਵੀ ਸ਼ਬਦ ਰਾਹੀਂ ਆ ਰਿਹਾ। ਕੌਣ ਦਰਵਾਜ਼ਾ ਖੜਕਾ ਰਿਹਾ ਹੈ। ਇਹਦਾ ਦੂਸਰਾ ਭਾਗ ਹੈ ਜਿਹੜਾ ਉਤਪੰਨ ਰੂਪ ਪੜਨਾਂਵੀ ਵਿਸ਼ੇਸ਼ਣ, ਜਿਹੜੇ ਸ਼ਬਦ ਪੜਨਾਂਵ ਤੋਂ ਬਣ ਕੇ ਵਿਸ਼ੇਸ਼ਣ ਦਾ ਕੰਮ ਦੇਣ, ਜਿਵੇਂ ਕਿ ਕਿੰਨਾ, ਮੇਰਾ, ਤੇਰਾ। ਇਹਨਾਂ ਨੂੰ ਉਤਪੰਨ ਰੂਪ ਦੇ ਵਿੱਚ ਵਿਸ਼ੇਸ਼ਣ ਕਹਿੰਦੇ ਹਨ। ਤੇ ਕਹਿੰਦੇ ਕਿ ਕਿੰਨਾ ਆਟਾ ਗੁੰਨਣਾ ਹੈ, ਮੇਰੀ ਮੇਰਾ ਦਰਜੀ ਕਮਾਲ ਦਾ ਹੈ। ਇੱਥੇ ਉਤਪੰਨ ਉਤਪੰਨ ਮਤਲਬ ਕਿ ਕੁੜੀ, ਇੱਥੇ ਆਟਾ ਹੈ, ਆਟਾ ਸ਼ਬਦ ਉਹ ਆਪਣੇ ਆਪ ਦੇ ਵਿੱਚ ਹੀ ਕਿੰਨਾ ਸ਼ਬਦ ਨੂੰ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਲੈ ਰਿਹਾ ਹੈ। ਕਿੰਨਾ ਆਟਾ ਗੁੰਨਣਾ ਹੈ, ਇਹ ਉਤਪੰਨ ਕਰ ਰਿਹਾ ਹੈ ਕੁਐਸਚਨ ਦੇ ਨਾਲ, ਪ੍ਰਸ਼ਨ ਦੇ ਨਾਲ ਪੜਨਾਂਵ ਨੂੰ, ਠੀਕ ਹੈ। ਮੇਰਾ ਦਰਜੀ, ਹੁਣ ਦਰਜੀ ਹੈ ਜਿਹੜਾ ਇਹ ਪੜਨਾਂਵ ਹੈ, ਪਰ ਨਾਮ ਹੈ, ਦਰਜੀ ਨਾਮ ਹੋਵੇਗਾ, ਪਰ ਇਹ ਮੇਰਾ ਅੱਗੇ ਲੱਗ ਕੇ ਉਸ ਦੀ ਉਤਪੰਨ ਉਸ ਦੀ ਵਿਸ਼ੇਸ਼ਤਾ ਨੂੰ ਉਤਪੰਨ ਕਰ ਰਿਹਾ। ਕਿਸ ਦੀ? ਦਰਜੀ ਦੀ ਵਿਸ਼ੇਸ਼ਤਾ ਨੂੰ ਉਤਪੰਨ ਕਰ ਰਿਹਾ, ਭਾਵ ਕਿ ਮੇਰਾ ਸ਼ਬਦ ਜਿਹੜਾ ਅੱਗੇ ਨਾ ਪੜਨਾਂਵ ਦੇ ਰੂਪ ਦੇ ਵਿੱਚ ਆ ਰਿਹਾ ਹੈ। ਇਸੇ ਤਰ੍ਹਾਂ ਹੀ ਅੱਜ ਦਾ ਇਹ ਵਿਸ਼ਾ ਹੈ ਪੜਨਾਂਵੀ ਪੰਜ ਵਿਸ਼ੇਸ਼ਣ, ਜਿਹੜੇ ਪ ਪੰਜ ਭਾਗਾਂ ਦੇ ਨਾਲ ਅਸੀਂ ਇਸ ਨੂੰ ਵਿਆਖਿਆ ਦਿੱਤੀ ਹੈ, ਪੰਜ ਭਾਗਾਂ ਦੇ ਨਾਲ ਸਮਝਾਇਆ ਹੈ ਕਿ ਵਿਸ਼ੇਸ਼ਣ ਨੇ ਜਿਹੜੇ ਉਹ ਗ੍ਰਾਮਰ ਦੇ ਵਿੱਚ, ਵਿਆਕਰਣ ਦੇ ਵਿੱਚ, ਵਿਆਕਰਣਕ ਇਕਾਈਆਂ ਦੇ ਵਿੱਚ ਪੰਜ ਤਰ੍ਹਾਂ ਦੇ ਹੁੰਦੇ ਨੇ। ਮੈਨੂੰ ਆਸ ਹੈ ਕਿ ਇਸ ਵਿਸ਼ੇ ਦੇ ਬਾਰੇ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਹੋਏਗੀ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।